ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਹੀ ਪਤਾ ਹੈ ਕਿ 1 ਜੂਨ ਨੂੰ ਪੰਜਾਬ ਦੇ ਵਿੱਚ ਵੋਟਾਂ ਪੈਣੀਆਂ ਨੇ ਇਸ ਨੂੰ ਲੈ ਕਰਕੇ ਪੰਜਾਬ ਦੇ ਵਿੱਚ ਫੁਸ਼ਾਪ ਪ੍ਰਸ਼ਾਸਨ ਵੱਲੋਂ ਪੁਲਿਸ ਵੱਲੋਂ ਸਾਰੇ ਪੂਕਤੇ ਇੰਤਜ਼ਾਮ ਕੀਤੇ ਗਏ ਨੇ ਅੱਜ ਦੀ ਇਹ ਕਾਰਵਾਈ ਅਸੀਂ ਫਲੈਗ ਮਾਰਚ ਕਰ ਰਹੇ ਹਾਂ ਇਹ ਬੇਸਿਕਲੀ ਕੌਨਫੀਡੈਂਸ ਬਿਲਡਿੰਗ ਮੇਜਰ ਦੇ ਲਈ ਕਿਉਂਕਿ ਇੱਥੇ ਸੈਂਟਰਲ ਪੈਰਾਮਿਲਿਟਰੀ ਫੋਰਸਸ ਵੀ ਆ ਚੁੱਕੀਆਂ ਨੇ ਪੰਜਾਬ ਦੀ ਸਟੇਟ ਆਰਮ ਪੁਲਿਸ ਵੀ ਹੈ ਤੇ ਨਾਲ ਹੀ ਪੰਜਾਬ ਪੁਲਿਸ ਦੇ ਆਪਣੇ ਜੋ ਲੋਕਲ ਜਵਾਨ ਹੈ ਉਹ ਵੀ ਮੌਜੂਦ ਨੇ ਇਹਨਾਂ ਦੇ ਨਾਲ ਮਿਲ ਕੇ ਇੱਕ ਫਲੈਗ ਮਾਰਚ ਬੇਸਿਕਲੀ ਕੌਨਫੀਡੈਂਸ ਬਿਲਡਿੰਗ ਮੇਜਰ ਦੇ ਤਹਿਤ ਕੀਤਾ ਜਾ ਰਿਹਾ ਹੈ ਤਾਂ ਕਿ ਲੋਕਾਂ ਨੂੰ ਯਕੀਨ ਹੋਵੇ ਅਸੀਂ ਵੀ ਪੂਰੇ ਸੰਕਲਪ ਅਸੀਂ ਲਿਆ ਹੋਇਆ ਕਿ ਆਉਣ ਵਾਲੀ ਚੋਣ ਬਿਲਕੁਲ ਫੇਅਰ ਐਂਡ ਟਰਾਂਸਪੇਰੈਂਟ ਤਰੀਕੇ ਨਾਲ ਕਿਤੇ ਜਾਣਗੇ ਤੇ ਕਿਸੇ ਵੀ ਤਰੀਕੇ ਦੀ ਲਾਅ ਐਂਡ ਆਰਡਰ ਦੀ ਕੋਈ ਦਿੱਕਤ ਆਂਦੀ ਹੈ ਤਾਂ ਉਸ ਦਾ ਮਜ਼ਬੂਤੀ ਨਾਲ ਅਸੀਂ ਸਾਹਮਣਾ ਕਰਾਂਗੇ ਜਿਸ ਤਰ੍ਹਾਂ ਅੱਜ ਕੱਲ ਗਰਮੀ ਬਹੁਤ ਪੈਣ ਲੱਗ ਪਈ ਜੂਨ ਨੂੰ ਹੋਰ ਗਰਮੀ ਹੋਏਗੀ ਕੀ ਤੁਸੀਂ ਵੋਟਰਾਂ ਨੂੰ ਕਹਿਣਾ ਚਾਹੋਗੇ ਕਿਸ ਤਰ੍ਹਾਂ ਉਹ ਮੈਂ ਸਮੂਹ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਅਸੀਂ ਸਮਝਦੇ ਹਾਂ ਕਿ ਇੱਕ ਤਾਂ ਛੁੱਟੀ ਵਾਲਾ ਦਿਨ ਹੈ ਸ਼ਨੀਵਾਰ 1 ਜੂਨ ਤੇ ਨਾਲ ਹੀ ਬਹੁਤ ਗਰਮੀ ਵਾਲਾ ਦਿਨ ਵੀ ਹੈ ਪਰ ਇਸ ਨੂੰ ਸੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਵੱਲੋਂ ਵੀ ਗਿਆ ਹੈ ਕਿ ਚੋਣਾਂ ਦਾ ਜੋ ਪਰਵ ਹੈ ਉਦੇਸ਼ ਦਾ ਸਭ ਤੋਂ ਵੱਡਾ ਪਰਵ ਹੈ ਤੇ ਇਸ ਨਾਲ ਹੀ ਦੇਸ਼ ਦਾ ਵੀ ਮਾਣ ਹੈ ਮੈਂ ਸਾਰਿਆਂ ਨੂੰ ਅਪੀਲ ਕਰਦੇ ਹਾਂ ਕਿ 1 ਜੂਨ ਨੂੰ ਵੋਟ ਜ਼ਰੂਰ ਪਾਓ ਇਸ ਲਈ ਸਾਡੇ ਪੋਲਿੰਗ ਸਟੇਸ਼ਨਸ ਦੇ ਉੱਤੇ ਅਸੀਂ ਪੂਕਤੇ ਇੰਤਜ਼ਾਮ ਕਰ ਰਹੇ ਨੇ ਅਸੀਂ ਹਰ ਪੋਲਿੰਗ ਸਟੇਸ਼ਨ ਦੇ ਉੱਤੇ ਖੜੇ ਹੋਣ ਦੇ ਲਈ ਛਾ ਪੈਟਰਨ ਦੇ ਲਈ ਸੈਟਿੰਗ ਅਰੇਂਜਮੈਂਟ ਠੰਡਾ ਪੀਣ ਵਾਲਾ ਪਾਣੀ ਵੌਲੰਟੀਅਰਸ ਹੈਲਪ ਕਰਨ ਦੇ ਲਈ व्हीलचेयर ਤੇ ਨਾਲ ਹੀ ਇੱਕ ਹਸਤਾ ਹੋਇਆ ਚਿਹਰਾ ਪੋਲਿੰਗ ਸਟਾਫ ਦਾ ਤੁਹਾਨੂੰ ਨਜ਼ਰ ਆਏਗਾ ਜੋ ਕਿ ਹੱਥ ਛੋੜ ਕੇ ਤੁਹਾਡੀ ਉੱਥੇ ਵੇਟ ਕਰ ਰਹਾ ਹੈ ਨਾਲ ਦੀ ਨਾਲ ਕਿਉਂਕਿ ਪੋਲਿੰਗ ਸਵੇਰੇ ਜਲਦੀ ਸ਼ੁਰੂ ਹੋ ਜਾਂਦੀ ਹੈ ਸਵੇਰੇ 7:00 ਤੋਂ ਲੈ ਕੇ ਸ਼ਾਮੀ 6:00 ਵਜੇ ਤੱਕ ਚਲੇਗੀ ਮੈਂ ਇੱਕ ਮੈਸੇਜ ਹੋਰ ਇਹ ਦੇਣਾ ਚਾਹੁੰਦੇ ਕਿ ਅਸੀਂ ਪ੍ਰੋਮੋਟ ਕਰਨਾ ਚਾਹੁੰਦੇ ਕਿ ਸਾਡੇ ਵੋਟਰ ਜਲਦ ਤੋਂ ਜਲਦ ਆ ਕੇ ਵੋਟ ਪਾ ਲੈ ਕਿਉਂਕਿ ਸਵੇਰ ਦੇ ਟਾਈਮ ਜਿਹੜਾ ਪਹਿਲ ਪਹਿਲਾ ਟਾਈਮ ਹੁੰਦਾ ਉੱਥੇ ਥੋੜੀ ਗਰਮੀ ਘਟ ਹੁੰਦੀ ਹੈ ਅਸੀਂ ਪਹਿਲੇ 30 ਵੋਟਰਸ ਨੂੰ ਕੁਝ ਨਾ ਕੁਝ ਦੇ ਵੀ ਰਹੇ ਹਾਂ ਐਜ਼ ਅ ਟੋਕਨ ਜੋ ਵੀ ਪਹਿਲੇ 30 ਵੋਟਰ ਆ ਕੇ ਵੋਟ ਪਾਣਗੇ ਉਹਨਾਂ ਨੂੰ ਕੁਝ ਇਨਾਮ ਵੀ ਦਿੱਤਾ ਜਾਏਗਾ ਜੀ ਸਰ ਅੱਜ ਜੀ ਵੇ ਕਿ ਤੁਹਾਨੂੰ ਪਤਾ ਹੈਗਾ ਆਪਾਂ ਹੁਣ 1 ਤਾਰੀਖ ਨੂੰ 1 ਜੂਨ ਨੂੰ ਲੋਕ ਸਭਾ ਦੇ ਜਿਹੜੇ ਚੋਣਾਂ ਦੀ ਵੋਟਾਂ ਪੈਣੀਆਂ ਹੈਗੀਆਂ ਪੰਜਾਬ 'ਚ ਤੇ ਉਹਦੇ ਮੱਧ ਨਜ਼ਰ ਜਿਹੜਾ ਹੈਗਾ ਉਹ ਆਪਾਂ ਪੂਰੇ ਹੁਸ਼ਿਆਰਪੁਰ ਜ਼ਿਲ੍ਹੇ ਵਿੱਚ ਵੱਖ-ਵੱਖੇ ਕੌਨਫੀਡੈਂਸ ਬਿਲਡਿੰਗ ਮੀਜਰ ਜਿਹੜੇ ਹੈਗੇ ਲੈ ਰਹੇ ਹੈਗੇ ਜਿਦੇ ਵਿੱਚੋਂ ਇੱਕ ਹੈਗਾ ਫਲੈਗ ਮਾਰਚ ਤੇ ਅੱਜ ਆਪਾਂ ਸਿਟੀ ਏਰੀਆ 'ਚ ਫਲੈਗ ਮਾਰਚ ਡੀਸੀ ਸਾਹਿਬ ਦੇ ਨਾਲ ਆਪਣੇ ਸੀਐਪੀਐਫ ਦੇ ਜਿਹੜੇ ਕਾਊਂਟਰਪਾਰਟ ਹੈਗੇ ਬੀਐਸਐਫ ਦੇ ਮੁਲਾਜ਼ਮਾਂ ਨਾਲ ਨਾਲ ਜ਼ਿਲ੍ਹਾ ਪੁਲਿਸ ARP ਟੀਮ ਸਾਰਿਆਂ ਨਾਲ ਮਿਲ ਕੇ ਆਪਾਂ ਪੂਰੇ ਸ਼ਹਿਰ 'ਚ ਫਲੈਗ ਮਾਰਚ ਕਰ ਰਹੇ ਆ। ਨਾਲ ਸਪੈਸ਼ਲ ਚੈਕਿੰਗ ਵੀ ਕੀਤੀ ਜਾਏਗੀ ਤੇ ਸ਼ਹਿਰ ਦੇ ਵੱਖ-ਵੱਖ ਥਾਵਾਂ ਤੇ ਰੋਟੇਸ਼ਨ ਬੇਸਿਸ ਤੇ ਜਿਹੜੇ ਹੈਗੇ ਫਲੈਗ ਮਾਰਚਿ ਪਿਛਲੇ 1 ਮਹੀਨੇ ਤੋਂ ਚੱਲ ਰਹੇ ਹੈਗੇ ਜਿਵੇਂ ਤੁਸੀਂ ਵੀ ਅਟੈਂਡ ਕਰਦੇ ਰਹੋ ਬਾਕੀ ਪਿਛਲੇ ਪ੍ਰੋਗਰਾਮ ਵੀ ਤੇ ਹੁਣ ਜਿਹੜੇ ਹੈਗੇ ਸਾਡੇ ਕੋਲੇ CFPF ਦੀ 1 ਕੰਪਨੀ ਇਸ ਟਾਈਮ ਹੈਗੀ ਤੇ ਦੋ ਕੰਪਨੀਆਂ ਆਉਣ ਵਾਲੇ ਦੋ-ਤਿੰਨ ਦਿਨਾਂ 'ਚ ਕੱਲ ਤੱਕ ਆ ਜਾਣਗੇ ਦੋ ਕੰਪਨੀਆਂ ਤੇ ਅਗਲੇ 4 ਦਿਨਾਂ 'ਚ ਸਾਡੇ ਕੋਲ 4 ਕੰਪਨੀਆਂ ਆ ਜਾਣਗੀਆਂ ਤੇ ਆਨ ਵਾਲਾ ਸਮਾਜ ਚ ਹੋਰ ਸੀਪੀਐਫ ਦੀ ਟੁਕੜੀਆਂ ਆਣ ਗਿਆ ਸਾਡੇ ਕੋਲੇ ਤੇ ਉਹਨਾਂ ਨੂੰ ਮਿਲ ਕੇ ਤੇ ਜਿਹੜੇ ਵਲਨਰੇਬਲ ਪੁਆਇੰਟਸ ਹੈਗੇ ਉੱਥੇ ਕੌਨਫੀਡੈਂਸ ਬਿਲਡਿੰਗ ਮੇਜਰ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਾਉਣ ਦੇ ਕਮਿਟਮੈਂਟ ਦੇ ਨਾਲ ਮੈਸੇਜ ਦੇ ਨਾਲ ਲੋਕਾਂ ਦੇ ਵਿੱਚ ਜਾ ਕੇ ਉਹਨਾਂ ਦਾ ਕੌਨਫੀਡੈਂਸ ਬਿਲਡ ਅਪ ਕਰਨਾ ਬੂਸਟ ਅਪ ਕਰਨਾ ਤੇ ਉਹਨਾਂ ਨੂੰ ਆ ਭਰੋਸਾ ਦਿਲਾਉਣਾ ਕਿ ਲਾਅ ਨਾਟ ਦੀ ਸਥਿਤੀ ਜਿਹੜੀ ਹੈਗੀ ਉਹ ਅੰਡਰ ਕੰਟਰੋਲ ਹੈਗੀ ਹਰ ਤਰੀਕੇ ਦੇ ਨਾਲ ਤੇ ਕੋਈ ਵੀ ਸ਼ਰਾਰਤੀ ਅੰਸਰ ਨੂੰ ਜਿਹੜਾ ਹੈਗਾ ਉਹ ਚੋਣਾਂ ਦਾ ਮਾਹੌਲ ਖਰਾਬ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ ਤੇ ਨਾਲ ਹੀ ਜਿਹੜਾ ਹੈਗਾ ਪੂਰੀ ਪੁਲਿਸ ਫੋਰਸ ਨਾਲ ਜਿਹੜੇ ਸੀਪੀਐਫ ਦੇ ਸਾਡੇ ਸਾਥੀ ਹੈਗੇ ਉਹਨਾਂ ਦੇ ਨਾਲ ਮਿਲ ਕੇ ਜ਼ਿਲ੍ਹਾ ਪ੍ਰਸ਼ਾਸਨ ਦੇ ਨਾਲ ਮਿਲ ਕੇ ਫ੍ਰੀ ਫੇਅਰ ਇੰਪਾਰਸ਼ੀਅਲ ਇਲੈਕਸ਼ਨ ਕਰਾਉਣ ਵਾਸਤੇ ਅਸੀਂ ਕਮਿਟਿਡ ਆ ਤੇ ਉਸ ਤਰੀਕੇ ਨਾਲ ਹੀ ਇਲੈਕਸ਼ਨ ਕਰਵਾਵਾਂਗੇ ਸਰ ਟੋਟਲ ਕਿੰਨੀ ਫੋਰਸ ਲਗਾਈ ਗਈ ਹੈ ਆਪਣੇ ਜਿਲ੍ਹੇ ਵਿੱਚ ਹੁਣ ਆਪਣੇ ਪੂਰੇ ਜ਼ਿਲ੍ਹੇ ਚ ਜਿਹੜਾ ਹੈਗਾ ਅੱਜ ਦੇ ਦਿਨ ਆਪਣੇ ਕੋਲੇ ਸੀਏਪੀਐਫ ਤੋਂ ਬੀਐਸਐਫ ਦੀ ਇੱਕ ਕੰਪਨੀ ਆਪਣੇ ਕੋਲੇ ਹੈਗੀ ਜਿਹਦੇ ਵਿੱਚੋਂ ਆਪਣੇ ਕੋਲ ਲਗਭਗ 70 ਜਵਾਨ ਡਿਊਟੀ ਕਰ ਰਹੇ ਹੈਗੇ ਉਸ ਤੋਂ ਇਲਾਵਾ ਜ਼ਿਲ੍ਹਾ ਪੁਲਿਸ ਦੋ ਏਆਰਪੀ ਟੀਮਸ ਆਪਣੇ ਕੋਲੇ ਹੈਗੀਆਂ ਔਰ ਸੀਏਪੀਐਫ ਜਿਹੜੀ ਅਲੋਟਮੈਂਟਸ ਹੈਗੀਆਂ ਉਹ ਆਉਣ ਵਾਲੇ ਦਿਨਾਂ ਤੋਂ ਜਦੋਂ ਕੱਲ ਤੋਂ ਹੀ ਆਪਣੇ ਕੋਲੇ ਆਣਾ ਸ਼ੁਰੂ ਹੋ ਜਾਣਗੀਆਂ ਤੇ ਚੋਣਾਂ ਤੋਂ ਪਹਿਲਾਂ-ਪਹਿਲਾਂ ਆਪਣੇ ਕੋਲ 10 ਤੋਂ ਜ਼ਿਆਦਾ ਟੁਕੜੀਆਂ ਸੀਏਪੀਐਫ ਦੀਆਂ ਆਪਾਂ ਨੂੰ ਮਿਲੇਗੀ ਤੇ ਟੋਟਲ ਇਲੈਕਸ਼ਨ ਦੇ ਜਦੋਂ ਆਪਣੀ VOTING ਹੋਏਗੀ ਉਸ ਟਾਈਮ ਆਪਣੇ ਜ਼ਿਲ੍ਹੇ ਚ ਲਗਭਗ 5000 ਦੀ ਫੋਰਸ ਪੂਰੇ ਸਾਰੇ ਪੋਲਿੰਗ ਬੂਥਾਂ ਤੇ ਲੋਕੇਸ਼ਨਾਂ ਤੇ ਪੈਟਰੋਲਿੰਗ ਪਾਰਟੀਆਂ ਤੇ ਤੇ ਉਹ 5000 ਤੋਂ ਵੱਧ ਦੀ ਫੋਰਸ ਜਿਹੜੀ ਹੋਵੇ ਤਨਾਤ ਹੋਏਗੀ ਸਰ ਇੰਟਰ ਸਟੇਟ ਨਾਕੇ ਜਿਹੜੇ ਆ ਉਹਨਾਂ ਨੂੰ ਕਿਸ ਤਰ੍ਹਾਂ ਦੇ ਕੀਆ ਰੇ ਗਏ ਆਪਣੇ 11 ਟੋਟਲ ਇੰਟਰ ਸਟੇਟ ਨਾਕੇ ਹੈਗੇ ਜਿਹੜੇ ਹਿਮਾਚਲ ਦੇ ਨਾਲ ਲੱਗਦੇ ਹੈਗੇ ਤੇ ਉੱਥੇ ਆਪਣੀ 24 ਘੰਟੇ ਫੋਰਸ ਬੜੀ ਮੁਸਤੈਦੀ ਦੇ ਨਾਲ ਹਿਮਾਚਲ ਪੁਲਿਸ ਦੇ ਨਾਲ ਕੋਆਰਡੀਨੇਸ਼ਨ ਚ ਤਨਾਤ ਹੈਗੀ ਤੇ ਉੱਥੇ 24 ਘੰਟੇ ਚੈਕਿੰਗ ਚੱਲ ਰਹੀ ਹੈਗੀਆਂ ਉਸ ਤੋਂ ਇਲਾਵਾ ਜਿਹੜੇ FST ਤੇ SST ਟੀਮਸ ਹੈਗੀਆਂ ਪਰ ਕੰਸਟਿਟੂਐਂਸੀ ਹਰ ਕੰਸਟਿਟੂਐਂਸੀ ਵਾਈਜ਼ 3-3 ਐਫਐਸਟੀ ਟੀਮ ਤੇ 3-3 ਐਸਐਸਟੀ ਟੀਮਸ ਜਿਹੜੀ ਹੈਗੀਆਂ ਉਹ ਆਪਣੇ ਤਨਾਤ ਹੈਗੀਆਂ ਜਿਹੜੀ ਰੈਂਡਮ ਚੈਕਿੰਗ ਸਟੈਟਿਕ ਚੈਕਿੰਗ ਜਿਹੜੀ ਚੱਲ ਰਹੀ ਹੈਗੀ ਉਹ ਵੀ ਤੇ ਨਾਲ ਫਲਾਈਂਗ ਸਕੁਐਡ ਜਿਹੜਾ ਹੈਗੇ ਉਹ ਵੀ ਚੈਕਿੰਗ ਕਰ ਰਹੇ ਹੈਗੇ ਕੋਈ ਵੀ ਕਿਸੇ ਵੀ ਤਰੀਕੇ ਦੀ ਲਿਕਰ ਸਮਗਲਿੰਗ ਡਰੱਗਸ ਸਮਗਲਿੰਗ ਕੈਸ਼ ਦਾ ਇਲੀਗਲ ਕੈਸ਼ ਦਾ ਫਲੋ ਜਾਂ ਕੋਈ ਫਰੀ ਬੀਜ਼ ਦਾ ਫਲੋ ਕੋਈ ਗਿਫਟਾਂ ਦਾ ਫਲੋ ਜਿਹੜਾ ਹੈਗਾ ਉਹਨੂੰ ਚੈੱਕ ਕੀਤਾ ਜਾ ਰਿਹਾ ਹੈਗਾ ਤੇ ਉਹਨੂੰ ਬਿਲਕੁਲ ਵੀ ਜਿਹੜਾ ਹੈਗਾ ਉਹ ਚੋਣ ਵਿਚਾਰ ਨੂੰ ਚੋਣ ਚੋਣ ਦੀ ਪ੍ਰਕਿਰਿਆ ਨੂੰ ਡਿਸਟਰਬ ਨਹੀਂ ਕਰਨ ਦਿੱਤਾ ਜਾਏਗਾ ਤੇ ਅਸੀਂ ਫ੍ਰੀ ਐਂਡ ਫੇਅਰ ਇਲੈਕਸ਼ਨ ਕਰਵਾਵਾਂਗੇ ਥੈਂਕ ਯੂ ਥੈਂਕ ਯੂ